ਪਿੰਡ ਦੇ ਨੌਜਵਾਨ ਪਰਮਿੰਦਰ ਸਿੰਘ ਪੰਮਾ ਜਿਸ ਦੀ ਜਿਹੜੀ ਹੈ ਕੈਨੇਡਾ ਦੇ ਸਰੀ ਵਿੱਚ 22 ਜੁਲਾਈ ਨੂੰ ਡੈਥ ਹੋ ਗਈ ਸੀ ਹਾਰਟ ਅਟੈਕ ਦੇ ਨਾਲ ਉਸ ਦੀ ਜਿਹੜੀ ਬਾਡੀ ਪੰਜਾਬ ਦੇ ਵਿੱਚ ਲਿਆਉਣ ਲਈ ਬਹੁਤ ਸਾਰੇ ਫੰਡ ਦੀ ਲੋੜ ਹੈ ਔਰ ਇਹ ਫੰਡ ਜਿਹੜਾ ਹੈ ਚਾਹੇ ਕੈਨੇਡਾ ਦੇ ਵਿੱਚ ਵੀ ਗੋ ਫੰਡ ਬਣਾਇਆ ਗਿਆ ਹੈ ਪਰੰਤੂ ਕੁਝ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈ ਉਹ ਜਿਹੜੀਆਂ ਪਿੰਡ ਨਿੱਕੂਵਾਲ ਵਿਖੇ ਵੀ ਪਹੁੰਚ ਕਰ ਰਹੇ ਆ ਉਹਨਾਂ ਦੇ ਪਿਤਾ ਜਿਹੜੇ ਬਹੁਤ ਹੀ ਬਜ਼ੁਰਗ ਹੈ ਸੂਬੇਦਾਰ ਬਲਦੇਰ ਸਿੰਘ ਜੀ ਉਹਨਾਂ ਦੀ ਮਾਤਾ ਉਹਨਾਂ ਦੀ ਸਿਸਟਰ ਹੈ ਐਡਵੋਕੇਟ ਅਮਰਜੀਤ ਕੌਰ ਉਹਨਾਂ ਨਾਲ ਵੀ ਸੰਪਰਕ ਕਰ ਰਹੇ ਆ ਜਦੋਂ ਇਹ ਸੋਸ਼ਲ ਮੀਡੀਆ ਤੇ ਇਸ ਪ੍ਰਚਾਰ ਅਖਬਾਰਾਂ ਵਿੱਚ ਖਬਰਾਂ ਲੱਗੀਆਂ ਉਹ ਤੋਂ ਬਾਅਦ ਸਾਡੇ ਨੇੜਲੇ ਪਿੰਡ ਬੜਲ ਬੜਲ ਦੇ ਜਿਹੜੇ ਆਤਮਾ ਸਿੰਘ ਫਰੀडम फाइਟਰ ਆ ਮਰਹੂਮ ਉਹਨਾਂ ਦਾ ਪੋਤਰਾ ਤੇ ਨੰਬਰਦਾਰ ਹਰगोपाल ਸਿੰਘ ਜੀ ਦਾ ਬੇਟਾ ਜਿਹੜਾ ਸਪੇਨ ਦੇ ਵਿੱਚ ਰਹਿੰਦਾ ਹੈ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਬਹੁਤ ਜ਼ਿਆਦਾ ਉਹਨਾਂ ਨੇ ਉਤਸੁਕਤਾ ਦਿਖਾਈ ਉਹ ਕਹਿੰਦੇ ਵੀ ਸਾਡੇ ਪਿੰਡਾਂ ਦਾ ਨੌਜਵਾਨ ਹੈ ਬੀਜ ਦੀ ਬਾਡੀ ਲੈਣ ਲਈ ਆਪਾਂ ਹਰ ਸੰਭਵ ਯਤਨ ਕਰਾਂਗੇ ਜਦੋਂ ਉਹਨਾਂ ਨੂੰ ਸੂਚਨਾ ਮਿਲੀ ਤਾਂ ਉਹਨਾਂ ਨੇ ਮਝੇੜ ਤੋਂ ਇੱਕ ਰਮੇਸ਼ ਜੀ ਹੈ ਤੇ ਕੋਟੜੇ ਤੋਂ ਮਨੀਸ਼ ਜੀ ਆ ਉਹਨਾਂ ਦੇ ਕੋਲ 30000 ਰੁਪਏ ਦੀ ਰਾਸ਼ੀ ਹੈ ਉਹ ਜਿਹੜੀ ਹੈ ਪਿੰਡ ਭੇਜੀ ਹੈ ਉਹ ਕਹਿੰਦੇ ਆ ਵੀ ਮੈਂ ਜਦੋਂ ਉਹਨਾਂ ਨਾਲ ਸੰਪਰਕ ਕੀਤਾ ਗਿਆ ਉਹਨਾਂ ਨੇ ਫੋਨ ਤੇ ਦੱਸਿਆ ਵੀ ਮੈਂ ਮੇਰੇ ਜਿਹੜੇ ਸਾਥੀ ਹੈ ਜਿਹੜੇ ਕੈਨੇਡਾ 'ਚ ਰਹਿੰਦੇ ਆ ਆਸਟ੍ਰੇਲੀਆ 'ਚ ਰਹਿੰਦੇ ਆ ਮੈਂ ਸਾਰਿਆਂ ਦੇ ਸੰਪਰਕ 'ਚ ਆ ਆਰਾਪਾ ਜਿਹੜਾ ਹੈ ਜਿੰਨੇ ਵੀ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਹੈ ਉਹ ਕਰਾਂਗੇ ਔਰ ਇਹ ਬੋਡੀ ਜਿਹੜੀ ਹੈ ਇੰਡੀਆ ਲੈ ਜਾਣ ਚਾਹੀਦੀ ਕਿਉਂਕਿ ਬੱਡਲ ਔਰ ਨਿੱਕੂਵਾਲ ਦਾ ਕਹਿੰਦੇ ਕੋਈ ਫਰਕ ਨਹੀਂ ਇੱਕ ਵਨ ਬਟਬਟ ਔਰ ਬਸੀਮਾ ਹੈ ਔਰ ਇਹਦੇ ਲਈ ਅਸੀਂ ਹਰ ਸੰਭਵ ਯਤਨ ਕਰਾਂਗੇ ਮੈਂ ਜਰਨੈਲ ਸਿੰਘ ਨਿੱਕੂਵਾਲ ਪਰਿਵਾਰ ਦੇ ਮਾਧਮ ਰਾਹੀਂ ਇਹ ਆਮ ਲੋਕਾਂ ਨੂੰ ਵੀ ਅਪੀਲ ਕਰਦਾ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਇਲਾਕੇ ਦੇ ਜਾਂ ਪੰਜਾਬ ਦੇ ਲੋਕ ਹੈ ਵੀ ਇਹ ਵੱਧ ਤੋਂ ਵੱਧ ਮਦਦ ਕਰੋ ਕਿਉਂਕਿ ਜਿਹੜੀ ਬੋਡੀ ਹੈ ਉਹ ਤਾਂ ਹੀ ਇੰਡੀਆ ਆ ਸਕੇਗੀ ਔਰ ਉਹਦੇ ਲਈ ਜਿਹੜਾ ਖਰਚਾ ਹੋਣਾ ਹੈ ਔਰ ਦੇਖੋ ਇੱਕ ਗੱਲ ਵੱਡੀ ਹੈ ਹਰੇਕ ਪੇਰੈਂਟਸ ਜਿਹੜਾ ਹੈ ਉਹ ਬੜਾ ਇਸ ਗੱਲ ਹੁੰਦਾ ਵੀ ਮੇਰਾ ਬੱਚਾ ਸੈੱਟ ਹੋ ਜਾਦਾ ਹੈ ਔਰ ਇਸ ਪਰਿਵਾਰ ਨੇ ਵੀ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚੀ ਵੇਚ ਕੇ ਤਾਂ ਇਸ ਬੱਚੇ ਨੂੰ ਜਿਹੜਾ ਬਾਹਰ ਭੇਜਿਆ ਸੀ ਕੈਨੇਡਾ ਔਰ 10 ਮਹੀਨੇ ਹੀ ਹੋਏ ਸੀ ਨੂੰ ਸਿਰਫ 10 ਮਹੀਨੇ ਚ ਇਹਦੀ ਡੈਥ ਹੋ ਗਈ ਔਰ 10 ਮਹੀਨੇ ਚ ਤੁਸੀਂ ਸੋਚ ਸਕਦੇ ਹੋ ਇੰਨਾ ਜ਼ਿਆਦਾ ਖਰਚਾ ਕੀਤਾ ਸੀ ਹਰੇਕ ਪੇਰੈਂਟਸ ਚਾਹੁੰਦਾ ਹੈ ਵਿਆਹ ਹੋਇਆ ਸੀ ਉਜਲ ਭਵੇਖਲੇ ਆਪਣੇ ਲਈ ਉਹਨਾਂ ਨੇ ਜਿਹੜਾ ਹੈ ਸਾਰਾ ਕੁਝ ਆਪਣੀ ਜ਼ਮੀਨ ਤੱਕ ਸਾਰੀ ਦੌਤੇ ਲਾਈ ਹੈ ਔਰ ਮੇਰੀ ਇਹ ਆਮ ਲੋਕਾਂ ਨੂੰ ਰਿਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਜਿਹੜਾ ਹੈ ਨੌਜਵਾਨ ਦੀ ਜਿਹੜੀ ਬੋਡੀ ਆ ਉਹ ਇੰਡੀਆ ਦੇ